ਹਾਂ, ਹਲੋ। ਪਹਿਲਾਂ ਖਲੋ ਜਾ, ਪਹਿਲਾਂ ਜਾਮ ਲੱਗਾ ਆ, ਟੀ-ਸ਼ਰਟ ਇਹਨੇ ਮੇਰੀ ਪਾੜੀ ਖਿੱਚ ਕੇ ਆਉਂਦਾ ਮੇਰੇ ਚਪੇੜ ਮਾਰੀ ਇਹਨੇ। ਆ ਮੂੰਹ ਦਾ ਨਿਸ਼ਾਨ ਬਣਾਇਆ ਜਿਹੜੀ ਚਪੇੜ ਮਾਰੀ।
ਆਵੇ ਲਾਲ ਹੋਇਆ ਸਾਰਾ।
ਆਹੋ, ਆ ਮੇਰੀ ਤੈਨੂੰ ਵੀਡੀਓ ਭੇਜ ਲੱਗਾ ਮੈਂ ਆਹੋ, ਇਹ ਗਾੜੀਆਂ ਧਮਕੀਆਂ ਲਾਉਂਦਾ ਮੈਨੂੰ, ਗਾੜੀਆਂ ਗਾੜੀਆਂ ਕਹਿੰਦਾ ਬੱਸ ਅੱਡੇ ਰਹਿਣਾ ਕਿ ਨਹੀਂ ਰਹਿਣਾ? ਆਹੋ, ਇੱਥੇ ਆ। ਹੈਂ? ਨਾ ਮੇਰਾ ਵਿਸ਼ਨੂੰ ਸਿੰਘ ਜੀ।
ਹਾਂ, ਕੀ ਕੰਮ ਕਰਦੇ ਹੋ?
ਆਟੋ ਦਾ ਜੀ।
ਗੱਲਬਾਤ ਕੀ ਹੋਈ ਹੈ?
ਗੱਲਬਾਤ ਕੀ ਆ ਵੀ ਮੈਂ ਸਵਾਰੀ ਲਾਉਣ ਡਿਆ ਜੇ ਮਗਰੋਂ, ਠੀਕ ਹੈ ਜੀ, ਇਹਨੇ ਨਹੀਂ ਦੇਖਿਆ, ਆਉਂਦਿਆਂ ਮੇਰੇ ਚਪੇੜਾ ਮਾਰਨ ਡਿਆ ਪਿਆ। ਮੈਂ ਕਿਹਾ ਮੇਰੀ ਵਜ੍ਹਾ ਦੱਸ, ਜੇ ਮੇਰੀ ਗੱਡੀ ਦੇ ਨੰਬਰ ਨਹੀਂ ਲਿਖਿਆ ਤੂੰ ਮੈਨੂੰ ਦੱਸ, ਨੰਬਰ ਮੇਰਾ ਗੱਡੀ ਦੇ ਮਗਰ ਲਿਖਿਆ। ਇਹਨੇ ਅੱਗੋਂ ਵੇਖ ਕੇ ਵਿੱਚ ਚਪੇੜ ਮਾਰਨ ਦੀ ਕੋਸ਼ਿਸ਼ ਕੀਤੀ, ਇਹਨੇ ਮਗਰ ਨਹੀਂ ਵੇਖਿਆ ਇਹਨੇ।
ਕਿਹੜੀ ਜਗ੍ਹਾ ਦੀ ਗੱਲ ਹੈ?
ਆ ਸ਼ਰੀਫਪੁਰਾ ਚੌਂਕ।
ਤੇ ਕੌਣ ਆਇਆ ਸੀ ਬਾਹਰ?
ਆ ਦਲਜੀਤ ਸਿੰਘ ਐਸਆਈ।
ਪਹਿਲਾਂ ਵੀ ਇੱਥੇ ਹੀ ਖੜਦੇ ਤੁਸੀਂ?
ਪਹਿਲਾਂ ਵੀ ਇੱਥੇ ਖੜਦੇ ਸੀ।
ਕਿੰਨਾ ਸਮਾਂ ਹੋ ਗਿਆ ਇੱਥੇ ਕੰਮ ਕਰਦੇ ਨੂੰ?
ਇੱਥੇ ਭਾਜੀ ਘੱਟੋ ਘੱਟ ਦਸ ਬਾਰਾਂ ਸਾਲ ਹੋ ਗਏ।
ਠੀਕ ਹੈ, ਪਹਿਲਾਂ ਤਾਂ ਕੋਈ ਗੱਲਬਾਤ ਹੋਈ ਕਦੀ?
ਪਹਿਲਾਂ ਗੱਲਬਾਤ ਹੋਈ ਆ, ਜਿਨ੍ਹਾਂ ਨਾਲ ਹੁੰਦੀਆਂ ਰਹੀਆਂ ਉਹਨਾਂ ਦੇ ਵਰਖਲਾਫ ਹੀ ਹੁੰਦੇ ਰਹੇ। ਉਸ ਤੋਂ ਬਾਅਦ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਇਹ ਆਇਆ ਵਾ ਪਹਿਲੀ ਵਾਰੀ ਸਾਡੇ ਤੇ, ਇਹਨੇ ਚਪੇੜਾ ਮਾਰਨ ਦੀ ਕੋਸ਼ਿਸ਼ ਕੀਤੀ ਇਹਨੇ।
ਕਿਸੇ ਨੇ ਮਨਾ ਨਹੀਂ ਕੀਤੀ?
ਆ ਚਪੇੜਾ ਹੈਂ?
ਕਾਰਨ ਨਹੀਂ ਪਤਾ ਲੱਗਾ ਪੁੱਛਿਆ ਉਹਨਾਂ ਨੇ?
ਕਾਰਨ ਨਹੀਂ ਇਹਨੇ ਪੁੱਛਿਆ ਮੈਨੂੰ।
ਤੁਸੀਂ ਨਹੀਂ ਕਾਰਨ ਪੁੱਛੇ ਵੀ ਕਿਉਂ ਮਾਰ ਰਹੇ?
ਮੈਂ ਪੁੱਛਿਆ ਇਹਨੂੰ, ਮੈਂ ਕਿਹਾ ਮੇਰੀ ਵਜ੍ਹਾ ਦੱਸ। ਕਹਿੰਦਾ ਤੂੰ ਨੰਬਰ ਨਹੀਂ ਲਿਖਿਆ। ਮੈਂ ਕਿਹਾ ਨੰਬਰ ਮੇਰਾ ਮਗਰ ਲਿਖਿਆ, ਅੱਗੋਂ ਨਿਆਣਿਆਂ ਨੇ ਪਾੜਤਾ ਗੱਡੀਆਂ, ਮੈਂ ਕੰਮ ਕਰਾਉਣ ਡਿਆ।
ਪਰ ਨਹੀਂ ਚਲਾਨ ਕਰਕੇ ਲੱਗਦਾ ਕਿ ਨੰਬਰ ਨਾ ਦਿਖਣ ਕਰਕੇ ਚਪੇੜਾਂ ਮਾਰੀ ਗਈ।
ਠੀਕ ਹੈ। ਹਾਂਜੀ, ਮੰਨ ਲਓ ਜੇ ਅਸੀਂ ਨੰਬਰ ਨਹੀਂ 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 ਲਿਖੇ, ਸਰਕਾਰੀ ਨੰਬਰ ਕਾਹਦੇ ਹੱਥ ਤੇ ਲਿਖੇ ਆ? ਸਰਕਾਰੀ ਨੰਬਰ ਅਸੀਂ ਐਸਐਸਪੀ ਨੇ ਲਿਖੇ ਆ, ਉਹ ਕਾਹਦੇ ਹੱਥ ਤੇ ਦਿੱਤੇ ਆ?
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਕਿ ਇਹਦੀ ਵਰਦੀ ਲੱਥੀ ਜਾਵੇ, ਹੋਰ ਸਾਡੀ ਮੰਗ ਕੋਈ ਨਹੀਂ।
ਕਾਰਵਾਈ ਹੋਈ ਜਾਵੇ। ਕਿਹੜੀ ਜਗ੍ਹਾ ਹੈ?
ਇਹ ਆਪਣਾ ਸੰਗਮ ਫਿਲਮ ਚੌਂਕ ਸ਼ਰੀਫਪੁਰ।
ਕੀ ਤਾਂ ਤੁਹਾਡੇ ਇੱਕ ਆਟੋ ਜਿਹੜਾ ਚਾਲਕ ਸੀ, ਜਿਹੜਾ ਕਿ ਪੁਲਿਸ ਵਾਲੇ ਕਹਿੰਦੇ ਥੱਪੜ ਮਾਰਿਆ, ਉਹਦਾ ਕਹਿਣਾ ਹੈ, ਕੀ ਕਹਿਣਾ ਚਾਹੋਗੇ?
ਸਰ, ਉਹਨਾਂ ਸਵਾਰੀਆਂ ਲਾਉਣ ਦੇ ਆਏ ਸਰ, ਉਹਨਾਂ ਸਵਾਰੀਆਂ ਲਾਉਣ ਦੇ ਆਏ, ਇਹਨਾਂ ਪੁੱਛਿਆ ਗਿੱਛਿਆ ਨਹੀਂ, ਆਪ ਡਿਊਟੀ ਤੋਂ ਲੇਟ ਆਏ ਆ, ਗਿਆਰਾਂ ਵਜੇ ਆਏ ਆ। ਆ ਕੇ ਉਹਨੂੰ ਫੜ ਕੇ ਗਲੋਂ ਧੂ ਕੇ ਆਲੇ ਦੁਆਲੇ ਟੈਂਪੂ ਦੇ ਤੇ ਲਿਆ ਕੇ ਚਪੇੜਾਂ ਮਾਰਨ ਦਾ ਪਿਆ। ਫਿਰ ਅਸੀਂ ਕਿਹਾ, ਸਰ ਦੱਸੋ ਗੱਲ ਕੀ ਆ, ਕਿਉਂ ਮਾਰੀਆਂ ਵਾ? ਕੁਛ ਨਹੀਂ ਬੋਲੇ, ਸਾਨੂੰ ਵੀ ਧੱਕੇ ਧੁੱਕੇ ਮਾਰੇ, ਚਲੋ ਭਰਾਓ, ਚਲੋ ਭਰਾਓ, ਇਹ ਕੀਤਾ ਵਾ ਤੇ ਕੋਈ ਬੋਲਿਆ ਨਹੀਂ ਕੋਈ ਗੱਲ। ਕਾਰਨ ਕੁਝ ਵੀ ਨਹੀਂ ਕੀ ਪਤਾ।